ਲੈ ਹਾਂ ਹਾਂ, ਲਿਫਟ ਮਾ ਜਾਨ ਹੈਗੀ ਐ। ਉਹ ਮੈਨੂੰ ਲੱਗਦਾ ਇਹ ਵੀ ਖੜਾ ਹੋਊਗਾ। ਬਾਈ ਮਿਣਕੀ ਪਾਉਣਾ 5-5 ਲੀਟਰ ਦੇ ਨਾਪੇ ਗੱਲ। ਕਿੰਨਾ ਪੈ ਜਾਊਗਾ? ਪੈ ਜੂ 60 ਲੀਟਰ।
ਇਹ ਨੀਂਦ ਲੱਗਦੀ ਮੈਨੂੰ ਜੀ।
ਉਹ ਬੜਾ ਟਰੈਕਟਰ ਐ, ਡਿੱਗਦਾ ਹੋਣੀ ਚ।
ਨਹੀਂ, ਟੈਂਕੀ ਛੋਟੀ ਆ, ਜੌਨ ਡੀਅਰ ਦੀ ਵੱਡੀ ਆ, ਬਹੁਤ ਤਕੜੀ ਟੈਂਕੀ ਆ।
ਕਿੰਨਾ ਪੈਂਦਾ ਜੌਂਡੀਅਰ ਚ?
70।
700 ਲੀਟਰ।
ਵਾਹ ਜੀ ਵਾਹ।
ਅਰਜਨ ਚ ਬਥੇਰਾ ਪੈਂਦਾ ਚ, ਉਹ ਚ ਵੀ 70 ਪੈਂਦਾ।
ਅਰਜਨ ਦੀ ਵੀ 70 ਆ। ਲੈ ਜੀ।
ਅੱਛਾ।
ਚੱਲ ਸੇਵ ਦਾ 5 ਲੀਟਰ।
ਤੂੰ ਤਾਂ ਪੰਪ ਵਾਲਿਆ ਮੰਗਣ ਕੈਨੀ ਚੱਕੀ ਫਿਰਦਾ।
ਪੱਕਾ ਪੈਂਚਰ ਲਾਉਣਾ ਬਾਈ।
ਲੋ ਜੀ ਬਾਈ, ਪੱਤੀਆਂ ਪਾਉਂਦੇ ਤੇ ਇੱਧਰ ਸੁਪਰ ਸੀਡਰ ਦੀਆਂ, ਪ੍ਰਧਾਨ ਦੀ ਸੇਵਾ 'ਚ ਵਧੀਆ ਹੋ ਗਈ।
ਇਹ ਪੱਤੀਆਂ ਪਾਉਣ ਦੀ ਖੁਸ਼ੀ ਚੱਲਿਆ ਕੰਮ। ਉਹ ਪੈਸੇ ਲੱਗ ਗਏ ਉਲਟੇ 18 20 ਹਜ਼ਾਰ।
ਹਾਂ,
ਪ੍ਰਧਾਨ ਜੀ ਆਏ ਯਾਰ ਘਰਾਂ, ਹੱਦ ਵਾਲੀ ਗੱਲ ਲੈ।
ਅੱਛਾ ਪ੍ਰਧਾਨ ਜੀ, ਹਾਂ ਬਾਈ ਇਹ ਗੱਲ।
ਇਹਦਾ ਹੈ। ਲੋ ਜੀ ਬਾਈ, ਹਾਲੈਂਡ ਇੱਧਰ ਲੁਕੋਇਆ ਪਿਆ। ਉਹ ਇੱਧਰ ਇਹ
ਉਹ ਇਹ ਤਗੜਾ ਕਰਿਆ ਵੇ ਕਢਾ ਕੇ ਰਾਮ ਲਵਾਇਆ ਇਹਨੂੰ।
ਦੂਏ ਪਰੇ ਲਾਏ ਪਏ ਹੈ।
ਹੈ ਦੂਏ ਚੱਲਦੇ ਤੇ ਹੁਣ ਇਹਦੇ ਪਟਾਂ ਨੂੰ ਤੇਲ ਲਾਤਾ।
ਹਾਂ, ਸੁਪਰ ਹੀਟਰ ਵਿੱਚ ਚੱਲੂ ਇਹ।
ਹੁਣ ਦੇਖਦੇ ਆ ਵੀ ਕੀ ਕਹਿੰਦਾ ਇਹ। ਸਭ ਪਾਸੇ ਚੱਲੂ ਹੁਣ ਤਾਂ ਡੌਲ ਬੋਲ ਦੇਖੀ ਜਾਊ। ਹੁਣ ਦੇਖ,
ਬਥੇਰਾ ਟਾਈਮ ਬਾਈ ਹੋ ਗਿਆ ਇਹਨੂੰ ਖੜੇ ਨੂੰ, ਕਹਿੰਦੇ ਕੱਢਿਆ ਨਹੀਂ ਹੈਗਾ, ਕੱਢਿਆ ਨਹੀਂ, ਹੁਣ ਕੱਢਣਾ ਪੈ ਗਿਆ।
ਹੁਣ ਇਹ ਚੰਗੀ ਤਰ੍ਹਾਂ ਹੀ
ਅੰਕਲ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ।
ਕੱਢਣਾ।
ਚੱਲੂ ਅੰਕਲ ਹੁਣ ਇਹ?
ਚੱਲੂਗਾ ਜੀ, ਚੱਲੂਗਾ।
ਹਾਂ, ਮੋਡੀਫਿਕੇਸ਼ਨ
ਦੂਆ ਟਰੈਕਟਰ ਦੀ ਮੌਜ ਤੀ ਯਾਰ, ਜਿਆਦਾ ਮਰਜ਼ੀ ਸੈਲਫ ਮਾਰ ਲਾ।
ਛੋਟੇ ਦੀ ਜ਼ਿਆਦਾ ਆਉਂਦਾ
ਹਾਂ ਚਲੋ। ਮਹਿੰਦਰੀ ਦੀ।
ਅੰਕਲ, ਜ਼ਿਆਦਾ ਆਉਂਦਾ ਮਹਿੰਦਰਾ।
ਲਾਹੌਰ ਕੇ ਛੋਟੇ ਮੋਟੇ ਕੰਮਾਂ ਨੂੰ ਫਾਇਦਾ ਤਾਂ
ਉਹ ਲਿਆਉਂਗੇ ਫੇਰ ਹੱਥ ਜਾ ਪੈ ਜਾਵੇ ਕਿਸੇ ਪਾਸੇ।
ਦੇਖ ਲੈ ਦੁਬਾਰੇ ਦਾ ਇੱਕ
ਨਹੀਂ ਹਲੇ ਨਹੀਂ, ਹਲੇ ਕੰਮ ਟਾਈਟ ਆ।
ਨਹੀਂ ਕਹਿਣਾ, ਹੁਣ ਛੋਟਾ ਲਿਆਉਣਾ
ਹੈ ਜੱਗੇ, ਛੋਟਾ ਦਵਾ ਦਿੰਦਾ ਇੱਕ
ਹਾਂ, ਹਲੇ ਕੰਮ ਟਾਈਟ ਆ, ਫੇਰ ਲੈ ਕੇ ਆਵਾਂਗੇ।
ਪਾਸੇ ਰੇ ਹੈ।
ਜੀ ਸਾਥ ਦੇ ਜਵੇ।
ਜੀਵੀਆਂ ਬਾਈ ਵੱਢ ਨਹੀਂ ਹੋਈਆਂ ਹਲੇ।
ਯਾਰ ਤੇ ਬਾਈ ਯਾਰ।
ਇਹ ਕਿੰਨਾ ਤੇਲ ਪੈ ਜਾਂਦਾ ਇਹ ਚ?
ਦੇਖਦੇ ਹਾਂ ਹੁਣ ਬਾਈ, ਸਾਰੀ ਡਿਟੇਲ ਕੱਢ ਦੇਣੀ ਆਪਾਂ ਨੇ।
ਖਾਲੀ ਕਰਨੀ ਟੈਂਕੀ
ਟੈਂਕੀ 'ਚ ਹੈਗਾ ਤੇਲ 5 6 7 ਲੀਟਰ।
ਗੇਜ ਇਹਦੀ ਉਹ ਇਹ
ਇਹ ਜੇ ਦੀ ਲੈ ਕੇ ਆਇਆ ਕਹਿ ਕੇ ਦੇਖਦੇ 7 ਤੇ ਹੁਣ 7 ਟਿਊਬ ਨਹੀਂ ਲਿਆ।
ਮਿਣ ਮਿਣ
ਉਹ ਇੱਧਰ ਨਹੀਂ ਟਰੈਕਟਰ ਮਾ, ਟਰੈਕਟਰ ਮਾ ਹਾਂ, 5 5 ਲੀਟਰ ਦੇ ਨਾਪਿਆਂ ਦਾ।
ਮਿਣਕੀ ਪਾਉਣਾ ਹੈ। ਅੱਛਾ ਬਾਈ, ਮਿਣਕੀ ਪਾਉਣਾ 5-5 ਲੀਟਰ ਦੇ ਨਾਪੇ ਗੱਲ। ਕਿੰਨਾ ਪੈ ਜਾਊਗਾ? ਪੈ ਜੂ 60 ਲੀਟਰ।
ਇਹ ਨੀਂਦ ਲੱਗਦੀ ਮੈਨੂੰ ਜੀ।
ਉਹ ਬੜਾ ਟਰੈਕਟਰ ਐ, ਡਿੱਗਦਾ ਹੋਣੀ ਚ।
ਨਹੀਂ, ਟੈਂਕੀ ਛੋਟੀ ਆ, ਜੌਨ ਡੀਅਰ ਦੀ ਵੱਡੀ ਆ, ਬਹੁਤ ਤਕੜੀ ਟੈਂਕੀ ਆ।
ਕਿੰਨਾ ਪੈਂਦਾ ਜੌਂਡੀਅਰ ਚ?
70।
700 ਲੀਟਰ।
ਵਾਹ ਜੀ ਵਾਹ।
ਅਰਜਨ ਚ ਬਥੇਰਾ ਪੈਂਦਾ ਚ, ਉਹ ਚ ਵੀ 70 ਪੈਂਦਾ।
ਅਰਜਨ ਦੀ ਵੀ 70 ਆ। ਲੈ ਜੀ।
ਅੱਛਾ।
ਅੰਦਰ ਸੇ ਦਾ 5 ਲੀਟਰ।
ਤੂੰ ਤਾਂ ਪੰਪ ਵਾਲਿਆ ਮੰਗਣ ਕੈਨੀ ਵੀ ਚੱਕੀ ਫਿਰਦਾ।
ਪੱਕਾ ਪੈਂਚਰ ਲਾਉਣਾ ਬਾਈ।
ਉਹ ਹੌਲੀ ਹੌਲੀ ਹੌਲੀ।
ਬਾਈ ਚੱਲਿਆ ਹੈ ਨਹੀਂ, ਜਿੱਦਾਂ ਮੋਡੀਫਿਕੇਸ਼ਨ ਕਰਾਇਆ ਇਹਦਾ ਕੁਛ ਨਹੀਂ ਪਤਾ ਹਲੇ ਕਿੰਨਾ ਖਾਂਦਾ ਪੀਂਦਾ ਇਹ।
ਕਿਆ ਖਾਂਦਾ ਪੀਂਦਾ, ਕਿਹੜੇ ਬਦਾਮ ਖਾਂਦਾ ਹੈ?
ਉਹ ਖਾਣ ਦੇ ਜਿਹੜਾ ਖਾਂਦਾ, ਜਿਹਨੇ Jagga boss ਦੱਸਦੇ ਨੇ ਵੀ ਜਿਹਨੇ ਤੇਲ ਦੇਖਣ ਲੱਗ ਗਿਆ ਉਹ ਨਾ ਚਲਾ ਗਿਆ ਇਹਨੂੰ ਜੌਂਡੀਅਰ ਨੂੰ।
ਇਹ ਤਾਂ ਹੈ। 36 30 ਇਹ ਬਾਈ ਕਹੀ ਜਾਂਦੇ ਤੇਲ ਜਰਾ ਖਾਂਦਾ, ਇਹ ਤਾਂ ਫੇਰ ਬਹੁਤ ਬੜਾ ਏ। ਹੈ ਜੱਗੇ, ਜਿਹਦੇ 36 30।
ਉਹ 36 ਦੀ ਰੱਖਣਾ ਸਿਖਾਏ ਥੋੜੀ ਆ ਯਾਰ।
ਲੈ ਹੁਣ ਆਪਾਂ ਦੱਸ ਦੂ 5 ਲੀਟਰ ਪਿਆ ਹੋਰ ਵੀ ਚੜਦੀ 10 ਬਸ ਹੋਈ।
ਦੇਖਦੇ ਹਾਂ ਵੀ ਇਹ ਸਹੀ ਹੈ ਜਾਂ ਡੀਅਰ ਦੀ ਕਹੇ। ਹਾਂ, ਹਾਲੈਂਡ ਦੀ।
7 ਤੇ 5 12 ਚਾਹੀਦਾ ਤਾਂ 11 ਹੈ।
ਹੈਂ?
11 ਹੈ।
11 ਮੰਨ ਵੀ ਫਿਰ ਐਂ ਕਰ ਉਹ ਜੱਗੀ।
ਹਾਂ, ਖੜ ਜਾ, ਹੁਣ 11, ਹੁਣ 11 ਤੇ 5 ਦਾ।
ਹਾਂ, ਇਹਦੇ ਨਾਲ ਨਿਸ਼ਾਨੀ ਲਾ ਦੇ ਪੁੱਤ 11 ਤਰੀਕ, ਮੰਨ ਲਾ ਗੱਲ ਵਧੀਆ ਰਹੂਗਾ।
ਉਹ ਤੇਲ ਹਿਲਦਾ ਵੀ ਹੋਣਾ ਏ।
ਨਹੀਂ ਨਹੀਂ, ਹਿਲਦਾ ਨਹੀਂ ਤੇਲ, ਖੜੇ ਤਾਂ ਨਹੀਂ।
ਹਾਂ।
11 ਮਾੜੀ ਜਿਹੀ ਨਿਸ਼ਾਨੀ ਲਾ ਦੇ, ਕੱਟ ਲਾ ਦੇ ਆਹੀ ਨਾਲ। ਭਾਈ ਇਹ ਟਰੈਕਟਰ ਤਾਂ ਹਮਨੇ ਤੇਲ ਬਹੁਤ ਖਾਊ ਹੈ।
ਬਾਕੀ ਅੰਕਲ ਆਏ ਆ ਜਿੱਕਣਾ ਇਹਦੇ ਵਾਸਤੇ 8 ਫੁੱਟਾ ਸੁਪਰ ਸੀਟਰ ਹੈ, ਖਬਰੇ ਜਮੇ ਅੰਦਰ ਲੋਡ ਚੱਲੇ। ਵੈਸੇ ਚਲਾਉਂਗਾ ਇਹ 9-10 ਫੁੱਟਾ ਵੀ। 8 ਫੁੱਟੇ ਨੂੰ ਇਹਨੇ ਬਹੁਤ,
ਆਪਾਂ ਆਪਣੀਆਂ ਨਿਸ਼ਾਨੀਆਂ ਲਾ ਲੈਣੀਆਂ, ਆਪਾਂ ਆਪਣੀਆਂ ਨਿਸ਼ਾਨੀਆਂ ਲਾ ਲੈਣੀਆਂ।
ਆਪਣੀਆਂ ਨਿਸ਼ਾਨੀਆਂ ਲਾ ਤਾਂ ਹੀ ਕਹਿਣਾ ਫਿਰ ਤੂੰ ਆਪਣੀਆਂ ਨਿਸ਼ਾਨੀਆਂ ਲਾ ਲਾ।
8 ਫੁੱਟੇ ਨੂੰ ਇਹਨੇ ਬਹੁਤ ਫਸਾਈ ਚੱਲਣਾ ਹੈ। ਆਪੇ ਤਿਆਰ ਕਰਨੀ ਪਊਗੀ ਗੇਜ,
ਹਾਂ, ਆਹ ਸਹੀ ਗੱਲ ਹੈ ਵੀ ਉਹਦਾ ਫਾਇਦਾ ਰਹਿੰਦਾ, ਫਿਰ ਭੁਲੇਖਾ ਨਹੀਂ ਰਹਿੰਦਾ ਹੈਗਾ।
ਲੱਗ ਜੂ ਪਤਾ ਹੁਣ। ਹਾਂ, 12 ਤਾਂ ਨਹੀਂ ਹੋ ਗਈ
ਨਹੀਂ
ਜੀ। ਬਾਈ ਕਿਆ ਲਿਆਂਦਾ?
ਬਾਈ, ਲੋਹਾ ਹੀ ਨਹੀਂ ਪੂਰਾ ਹੁੰਦਾ ਹੈਗਾ। ਹਲੇ ਹੁੱਕ ਪਾਈ ਆ ਹਾਲੈਂਡ ਦੀ ਲਿਆਉਣ ਨੂੰ। ਆ ਪੱਤੀਆਂ ਲੈ ਕੇ ਆਇਆ ਸੁਪਰ ਸੀਡਰ ਦੀਆਂ, ਦੋ ਡੱਬੇ ਉੱਧਰ ਪਏ ਆ, ਤਿੰਨ ਡੱਬੇ ਇਹ ਆ, ਪੰਜ ਡੱਬੇ, 18,000 ਦੀਆਂ ਪੱਤੀਆਂ ਆਈਆਂ ਓਰੀਜਨਲ 18,000।
ਓਰੀਜਨਲ ਜਗੇ ਉਹ ਦੇਸੀ ਨਹੀਂ ਲਈਆਂ।
ਗਿਫਟ ਮਿਲਿਆ ਨਾਲ ਨਾਟ ਲੈ ਵੀ ਤੁਸੀਂ 2000 ਰੁਪਇਆ ਪਾ ਦਿਓ, ਮਾੜਾ ਮੋਟਾ ਬੰਦੇ ਨੂੰ ਹੌਸਲਾ ਹੋਵੇ। ਆ ਲਿਖਿਆ ਹੋਇਆ ਨੋਟ ਫੋਰ ਸੇਲ। ਨਾਟ ਜਿਹੜਾ ਛਾਬੜ 'ਚ ਨਹੀਂ ਪੈਂਦਾ, ਉਹ ਵਾਲਾ ਫਿਰ ਸਹੀ ਮਿਲਿਆ।
ਹਾਂ,
ਆਹ ਸ਼ਕਤੀਮਾਨ ਦੀ ਪਲੇਟ।
ਇਹ ਦੇਸੀ ਫਿਰ ਘੱਟ ਟਾਈਮ ਕਰਦੀ ਉਹਨੇ ਨਾ।
ਦੇਸੀ ਦਾ ਫਿਰ ਘੱਟ ਰੇਟ ਕਰਦੇ, ਬੋਰਨ ਸਟੀਲ ਦੇ ਪਲੇਟਾਂ ਨਾਲ ਓਰੀਜਨਲ ਕੰਪਨੀ ਦੇ ਆ, ਮਹਿੰਗਾ ਜ਼ਰੂਰ ਆ।
ਬਾਈ ਆਏ ਆ ਵੀ ਦੂਆ 150 ਦਾ ਹੋਣਾ ਏ।
280 ਰੁਪਏ ਦਾ ਇੱਕ ਮਿਲਿਆ ਜੀ। ਦੂਆ 130, 120, 170, ਤਿੰਨ ਚਾਰ ਤਰ੍ਹਾਂ ਦੇ ਆ।
ਨਹੀਂ, ਹਾਂ, ਨਹੀਂ ਨਹੀਂ, ਉਹ ਉੱਦਾਂ ਇੰਨੀ ਚੌੜੀ ਤਾਂ ਹੁੰਦੀ ਨਹੀਂ ਮਹਾਂ ਕਿਤੇ ਖਾਸੀ।
ਕਾਤੇ ਹੈ
ਹੈਂ, BHBO ਬਾਬੋ ਪਤਾ ਨਹੀਂ ਗਿਆ ਇਹ।
ਕੋਈ ਇਹਨਾਂ ਦਾ ਪਾਸਪੋਰਟ ਹੋਣਾ।
ਨਹੀਂ, ਉੱਦਾਂ ਹੋਰ ਚੌੜੀ ਚਾਹੀਦੀ ਨਾ ਕਿ ਫਿਰ ਟਰੈਕਟਰ ਦਾ ਲੋਡ।
ਫਿਰ ਮਿੱਟੀ ਵੀ ਦੇਖਣੀ ਆ, ਕੱਢਣੀ ਵੀ ਆ ਮਿੱਟੀ ਵਿੱਚ ਤੇ। ਲੋਹੇ ਨਹੀਂ ਖਾ ਲਈ, ਹਲੇ ਹੁੱਕ ਕਰਾਉਣੀ ਆ ਹਾਲੈਂਡ ਦੀ।
ਦੋ ਸੀਜ਼ਨ ਲਾ ਜਾਂਦੇ,
ਲੈ ਜੱਗੀ।
ਲਾ ਦਿੰਦੇ, ਲਾ ਦਿੰਦੇ ਆ।
ਦੋ ਸੀਜ਼ਨ ਤਾਂ ਲਾ ਜਾਂਦੀ ਪੱਤੀਆਂ।
ਲੋਹਾ ਹੀ ਨਹੀਂ ਖਹਿੜਾ ਛੱਡਦਾ ਸਭ ਜੱਦਾ ਜੰਮਿਆ ਲੋਹੇ ਪਰੇ ਆ ਬਸ।
ਇਹ
ਅਜੇ ਫੇਰ
ਇੱਕ ਆਹ ਹਾਲ ਸੁਹਾਗਾ ਲਿਆਂਦਾ ਨਵਾਂ।
ਬਾਹਰ ਕੰਮ ਲਾਇਆ ਮਰੂਤੀ ਵਰਗਿਆ ਸੰਦ ਬਾਹਰ। ਉਹ ਜਿਹੜੇ ਆਪਣੇ ਨਾਲੋਂ ਆਹ ਚੀਜ਼ ਇਹਦੇ ਜ਼ਿਆਦਾ ਬੜੀ ਨਹੀਂ ਲਾਤੀ, ਉਹ ਚੌੜੀ ਪਾਏ ਬਾਹਰ ਹੈਂ। ਹਾਂ,
ਸਾਂਭ ਦੀ ਗੱਲ ਆ, ਅੰਦਰ ਖੜਨੇ ਚਾਹੀਦਾ, ਬਾਹਰ ਇਹ ਹੁਣ ਹੁੰਦੇ ਜਿੱਕਰ ਸਾਲ ਹੋ ਗਿਆ, 7 ਮਹੀਨੇ ਹੋ ਗਏ, ਗਲ ਜਾਣੇ ਤੇ ਅੱਧਾ ਰਹਿ ਜਾਣਾ ਦਾ। ਅੰਦਰ ਖੜਨ ਦੀ ਗੱਲ।
ਲੈ ਲਾ ਵੀ ਨਵੀਆਂ ਚੀਜ਼ਾਂ, ਫੈਂਸੀ ਘੋੜੇ ਘੂੜੇ ਆ ਗਏ। ਅੱਗੇ ਕਿੱਥੇ ਹੁੰਦੇ ਤੇ, ਅੱਗੇ ਤਾਂ ਜਮਾਂ ਹੀ ਸਿੰਪਲ ਹੁੰਦੇ ਤੇ। ਚਲੋ ਬਾਈ, ਜੇ ਚੀਜ਼ ਵਧੀਆ ਹੋਵੇ ਨਾ, ਬਾਰਵਾਂ ਵਾਧਾ ਹੀ ਦਿੰਦੀ ਹੈ।
ਪੱਲੀ ਜੀ ਪਾ ਦੇ ਤੇ ਪੱਲੀਆਂ ਪਈਆਂ ਦੋ ਗਲਦਾ ਬੈਣ ਦੇ।
ਕੋਈ ਨਹੀਂ, ਕੁਛ ਨਹੀਂ ਹੁੰਦਾ।
ਉਹਨਾਂ ਪਰ ਪਾ ਦੇਣਾ ਬਥੇਰਾ ਪਈ ਚਾਦਰਾਂ ਪਈਆਂ ਨਵੀਆਂ।
ਇਹ ਤਾਂ
ਦੋ ਪੱਲੀਆਂ ਛੱਡਦੇ ਬਸ।
ਇਹਨਾਂ ਨੇ ਕਰਨੇ ਕਿਆ ਹੈ, ਇਹ ਕਾ ਚਲਾਉਣੇ ਆ।
ਬਾਹਰ ਚੱਲੂਗੇ ਜੇਕਰ ਗਿੱਠ ਤੇ ਵਾਧਾ ਫਾਲਾ
ਉਹ ਆਉਂਦੇ ਪੁੱਤ,
ਬਹੁਤ ਉਹ ਤਾਂ ਉੱਥੇ ਲਿਬੜੇ ਵੀ ਸਰਬਜੀਤ
ਹੈ
ਉਹ ਪਾਣੀ ਪੀਣਾ ਬੰਦ, ਪਾਣੀ ਪੀਣਾ ਪੁੱਤ।
ਕਹਿੰਦਾ ਬਾਹਰ ਖੜੇ ਤੇ, ਨਹੀਂ ਤਾਂ ਰੰਗ ਸ਼ਾਈਨਿੰਗ ਮਾਰਦਾ ਤਾ। ਉਹਦੇ ਬਾਹਰ ਖੜਾ ਤਾ ਇਹ।
ਪੀ ਲੈਂਦੇ।
ਲੈ ਜੀ, ਤਾਂ ਹੀ ਜੱਗੇ ਨੇ ਅੰਦਰ ਲਾਏ ਵੀ ਚੱਲ।
ਹੋਰ ਪਏ ਲਾਉਂਗੇ ਟਿਕਾਣੇ।
ਜੱਗੇ ਆ ਛਾਪਟਾਂ ਦਾ ਫਾਇਦਾ ਵੀ ਹੈ।
ਇਹਦਾ ਸੁਹਾਗਾ ਉੱਪਰ ਰੱਖੋ ਜਿਵੇਂ ਨਾ ਕਿਤੇ ਇੱਥੇ।
ਹਾਂ, ਐਨ ਪਿੱਛੇ ਚਲੇ ਜਾਣਾ।
ਹਾਂ, ਐ ਕੰਧ ਲਾ ਕੇ ਪੱਲੀ ਢੱਕ ਦੇਵੇ, ਖੜੇ ਰਹਿਣ, ਚਾਹੇ ਸਾਲ ਨੂੰ ਕੱਢ ਲਓ, ਸਾਡੇ ਕੋਲ ਬਥੇਰੀ ਜਗ੍ਹਾ ਪਈ ਹੈ। ਸੀਜ਼ਨ ਦੇ ਬਾਅਦ ਧੋ ਕੇ ਫਿਰ ਉੱਪਰ ਸੁਹਾਗਾ ਟੰਗ ਕੇ ਖੁੰਝੇ ਲਾ ਕੇ ਹਲਾਂ ਕੋਲ ਪੱਲੀ ਪਾ।
ਜੇ ਟਰੈਕਟਰ ਨੂੰ ਫੜੋਗੇ ਨਾ ਇੱਕ ਵਾਰ, ਲੱਤਾਂ ਦੇ ਲੱਗਦੀਆਂ ਗੱਡੀਆਂ ਇਹ।
ਹਾਂ।
ਨਹੀਂ, ਬਥੇਰੀ ਜਾਂਦਾ ਟਰੈਕਟਰ
ਹਾਂ,
ਦੇਖ।
ਲਓ ਜੀ ਬਾਈ, ਪਹਿਲੀ ਵਾਰ ਪੈਣ ਲੱਗਿਆ 56 ਦੀ ਨੂੰ ਸ਼ਕਤੀਮਾਨ ਦਾ 8 ਫੁੱਟਾ। ਲੈ ਹਾਂ ਹਾਂ, ਲਿਫਟ ਮਾ ਜਾਨ ਹੈਗੀ ਐ। ਹਾਂ, ਉਹ ਮੈਨੂੰ ਲੱਗਦਾ ਇਹ ਵੀ ਖੜਾ ਹੋਊਗਾ। ਉਹ ਲੰਬਾ ਜ਼ਿਆਦਾ ਹੋ ਗਿਆ। ਹਾਂ, ਲੰਬਾਈ ਬਹੁਤ ਹੋ ਗਈ ਬਾਈ। ਲੋ ਜੀ ਬਾਈ, ਪੱਤੀਆਂ ਪਾਉਂਦੇ ਤੇ ਇੱਧਰ ਸੁਪਰ ਸੀਡਰ ਦੀਆਂ, ਪ੍ਰਧਾਨ ਦੀ ਸੇਵਾ 'ਚ ਵਧੀਆ ਹੋ ਗਈ।
ਇਹ ਪੱਤੀਆਂ ਪਾਉਣ ਦੀ ਖੁਸ਼ੀ ਚੱਲਿਆ ਕੰਮ, ਉਹ ਪੈਸੇ ਲੱਗ ਗਏ ਉਲਟੇ 18-20 ਹਜ਼ਾਰ।
ਹਾਂ,
ਪ੍ਰਧਾਨ ਜੀ ਆਏ ਯਾਰ ਘਰਾਂ, ਹੱਥ ਵਾਲੀ ਗੱਲ ਲੈ।
ਅੱਛਾ ਪ੍ਰਧਾਨ ਜੀ, ਹਾਂ ਬਾਈ ਇਹ ਗੱਲ ਇਹ ਤਾਂ ਸੇਵਾ ਬਣਦੀ ਹੈ।
ਇਹਦਾ ਹੈ।
ਗੁਲਾਬ ਜਾਮਣ ਵੀ ਸਪੈਸ਼ਲ ਲੱਗ ਗਿਆ ਹੁਣ।
ਹਾਂ ਹਾਂ, ਹੋਰ ਕੀ ਆ।
ਦੇਖ ਲੈ ਪ੍ਰਧਾਨ, ਹੈਰਾਨਗੀ ਦੀ ਗੱਲ ਅੱਜ।
ਹੁਣ ਪੰਮੂ ਬਣਾ ਉਂਗਲੀ ਨਾਲ ਬਿਨਾਂ ਚੱਬੇ ਤੇ ਝਾੜ ਦੋ ਮੇਰੇ ਅੰਦਰ।
ਨਹੀਂ, ਮੈਂ ਪੰਮੂ ਨੂੰ ਬੁਲਾ ਲਿਆ ਸਕੂਲ ਚ।
ਪ੍ਰਧਾਨ ਜੀ ਦੇ ਬੜਾ ਹੀ ਓਏ ਐ ਨਹੀਂ ਕਰਦਾ ਯੋ ਤਾਂ ਕਹਿੰਦਾ ਮੈਨੂੰ ਹੋਰ ਲਿਆ।
ਸਕੂਲ ਚ ਹਾਂ, ਉਹ ਕਹਿੰਦਾ ਹੋਰ ਲੈਣੀ ਆ।
ਉਹ ਨਿਆਣਾ ਏ, ਨਿਆਣਾ ਖਾਜੇ ਕਰਦਾ।
ਉਹ ਨਿਆਣੇ ਖਾਏ ਕਰਦੇ, ਹੋਰ ਕਿਹਨੇ ਖਾਣਾ, ਨਿਆਣੇ ਖਾਏ ਕਰਦੇ ਆ।
ਚਲੋ ਭਾਈ ਚੱਕੋ। ਅੱਗੇ ਠੀਕ ਹੈ ਹੁਣ ਪੱਤੀਆਂ ਇਹ?
ਨਿਆਣੇ ਪੱਤੀਆਂ ਬਾਈ ਓਕੇ ਆ।
ਪੱਤੀਆਂ ਹੀ ਬਹੁਤ ਪੈਣੀਆਂ, ਬੱਲੇ ਬੱਲੇ।
ਨਿਆਣੇ ਕਹਿੰਦੇ ਰੌਣਕਾਂ ਜੀ।
ਬਾਤ ਜੀ ਬਸ।
ਇੱਕ ਚ 6, 2, 4, 6, 6 ਇੱਕ ਪੀਸ ਮਾ ਪੈਂਦੀ ਆ ਪੱਤੀਆਂ। ਨਹੀਂ ਪ੍ਰਧਾਨ, ਹਾਲੇ ਤੁਸੀਂ ਖਾਓ।
ਕਾਹਤੇ?
ਫੁੱਲ ਆ ਮੈਂ।
ਹਲੇ ਰਾਤ ਵਾਲੀ ਛੋਟੇ ਲੋਡ ਦੀ ਲੱਗੀ ਮੈਂ
ਹਾਂ ਹਾਂ। ਬਾਕੀ ਭਾਈ ਆ ਮਸ਼ੀਨ ਕੇ ਖੋਲੀਆਂ ਏ ਵੀ ਇਹਨੇ ਨੇਰੀ ਠਾਲਤੀ।
ਲੈ ਕੇ ਆਉਣੀ ਆ ਆਪਾਂ।
ਹਾਂ, ਵੀ ਜਾਨ ਬਹੁਤ ਹੈ ਇਸ ਜੱਗਾ ਕਹਿੰਦਾ। ਜੱਗੇ ਊਂ ਤਾਂ ਦਿਹਾੜੀ ਮੈਂ ਖੋਲੇ ਇੰਨੀਆਂ ਪੱਤੀਆਂ ਇਹ।
ਬਹੁਤ ਪਾਵਰ ਆ।
ਇਹਨੇ ਲਾਏ ਆ ਅੱਧਾ ਘੰਟਾ।
ਉਹਨੇ ਉਹ ਬਾਰੀ ਸੱਟ ਦਾ ਡਰ ਹੈ, ਦੋ ਲੋਟ ਜਾਂ ਤਾਂ ਪਾਏ ਸਿੱਟਦੇ ਨਾ ਪ੍ਰਧਾਨ ਜੀ ਨਾਲ ਬਾਂਹ ਬੂਹ ਹੋ ਸਕਦੇ ਇਹਦੇ ਨਾਲ।
ਹਾਂ, ਪਾਨੇ ਕੇ ਸੱਟ ਲੱਗਦੀ, ਇਹਦੇ ਕੇ ਸੱਟ ਨਹੀਂ ਹੈਗੀ,
ਜੱਟ ਗਰੀਬ ਕਰ ਜਾਂਦੀ ਹੈ ਜੀ।
ਗ੍ਰਿਪ ਕਰ ਜਾਂਦੀ
ਇਹਦੇ ਕੇ ਸੱਟ ਕੁਛ ਨਹੀਂ ਹੈਗਾ
ਬਹੁਤ ਫਾਇਦਾ ਜੀ।
ਬਾਈ। ਇਦਾਂ ਦੀਆਂ ਮਸ਼ੀਨਾਂ ਹੁਣ ਬਹੁਤ ਕੰਪਨੀ ਦੀਆਂ ਆ ਗਈਆਂ ਵੀ ਵਧੀਆ ਵਧੀਆ ਵੀ ਬਹੁਤ ਆ ਵਿੱਚ ਮਾਡਲ, ਦੇਖ ਕੇ ਲੈਣੀ ਪੈਂਦੀ ਹੈ।
ਆ ਵਧੀਆ ਹੀ ਫਾਇਲ ਵੜਦੀ ਹੈ।
ਇਹ ਬਾਈ ਕਮੈਨ ਵਾਲੇ ਕਾਲੇ ਦੀ ਲੈ ਕੇ ਆਂਦੀ ਪਈ ਡੈਮੋ ਵਾਸਤੇ, ਠੀਕ ਹੈ। ਹਾਂ।
ਇੱਕ ਨੰਬਰ ਚੀਜ਼ ਆਪਾਂ ਲੈ ਕੇ ਆਉਣੀ ਹੁਣ ਜੀ।
ਲੁਧਿਆਣੇ ਮਿਲੂਗੀ ਕਿ ਰੋਪੜ ਮਿਲ ਜੂਗੀ ਪ੍ਰਧਾਨ?
ਹੁਣ
ਲੁਧਿਆਣੇ ਜ਼ਿਆਦਾ ਵੈਰਾਈਟੀ ਹੈ।
ਜੱਗਾ ਕਹਿੰਦਾ ਲੁਧਿਆਣੇ।
ਕਿਤੇ ਹੋਰ ਪਾਸੇ ਤੇ ਹੀਲਾ ਕਰਕੇ ਲਿਆਉਣੀ ਪੈਣੀ, ਜੀਰੀ ਬਤਾ ਦੇਣੀ ਹੈਗੀ ਵੀ ਦਵਾ ਦੂਗੀ ਮਸ਼ੀਨ।
ਹਾਂ, ਇਹ ਕਿੰਨਾ ਆਇਆ ਚਾਚਰਾ ਝਾੜਾ? 20 ਕੁ ਦਾ, 24 ਦਾ।
ਚਾਚੇ ਦਾ 24 ਕੁਆਂਟਲ ਦਾ
ਜੇ ਉਹ ਜ਼ਮੀਨ ਦਾ 24 ਆਇਆ ਨਾ ਮਨੇ
ਹਾਂ ਜੀ।
53 55,000 ਠੇਕਾ, 15,000 ਖਰਚਾ ਹੋਇਆ ਵਾ,
54
ਹੂੰ
70 ਜੀਰੀ ਹੋਈ ਆ ਕਹਿੰਦਾ 58,000 ਦੀ।
54 55 ਦਾ ਤਾਂ ਠੇਕਾ ਉਹਨਾਂ ਦਾ। ਉਹ ਪ੍ਰਧਾਨ ਜੀ ਤੁਹਾਡੇ ਵਾਂਗ ਗਏ ਹੋਏ ਬੰਦੇ ਬਾਹਰ, ਪਿੱਛੇ ਤੇ ਜਿਹੜਾ ਮਾੜਾ ਮੋਟਾ ਕੋਈ ਬੁੜਾ ਕੁੜੀ ਬਚੀ ਆ ਉਹੀ ਸਾਂਭਦੇ ਆ।
ਹੂੰ
ਜ਼ਮੀਨ ਵੀ ਤਕੜੀ ਆ।
ਜ਼ਮੀਨ ਵੀ ਤਕੜੀ, ਉਹ 60,000 ਨੂੰ ਠੇਕਾ ਜਾਂਦਾ ਉਹਨਾਂ ਨੂੰ ਦੇ ਦੇਣਾ ਵੀ ਚੱਲ ਕੋਈ ਨਹੀਂ।
ਵੀ ਤਾਂ 32 34 ਦਾ ਝਾੜ ਦੱਸਦੇ ਰਹੇ ਉਹ ਏਰੀਏ 'ਚ, 26
ਮੈਨੂੰ ਤਾਂ ਆਸਤੇ ਵੀ 30 ਦੇ ਆਟੇ ਸਾਡੇ 28 ਐ ਨਿਕਲੂ, ਅਸੀਂ ਦੇਖੀ ਉੱਡਣਾ।
ਕਦੇ ਵੀ ਨਹੀਂ 34 ਦੇ ਘੱਟ ਆਇਆ।
ਦਾ ਹੀ। ਹੁਣ ਦੇ ਲਓ 10 ਕੁਇੰਟਲ ਉੜ ਗਈ ਉਹਨਾਂ ਦੀ।
ਅੰਮੇ ਛੋਟੀ ਇੱਕ ਦਾ ਦਾਣਾ ਵੀ ਨਹੀਂ ਤਾਂ ਇੱਕ ਦਾਣਾ।
ਸਾਫ ਸਾਫ ਦੀ ਲੇਕਿਨ ਉਹਨਾਂ ਦੀ 10 ਉੜ ਗਈ, ਆਪਣੀ ਦੇਖ ਲੈ, ਆਪਣੀ ਵੀ ਇੰਨੇ ਉੜ ਗਈ। ਹੈ ਨਹੀਂ ਬਾਈ ਗੱਲਬਾਤ ਜੀਰੀਆਂ 'ਚ। ਬਾਕੀ ਅੱਜ ਪ੍ਰਧਾਨ ਨੇ ਵੀ ਕਰਨੀ ਕਾਰਵਾਈ, ਦੇਖਦੇ ਕਿਆ ਬਣਦਾ।
ਸਾਡੇ ਵੀ ਜੇ ਸੋਚਿਆ ਯਾਰ 20 ਦੇ ਆਟੇ ਸੱਟੇ ਹੀ ਆ।
20 ਦਾ ਐਵਰੇਜ ਹੈ।
ਥੋੜੀ ਰਹਿੰਦੀ ਸਾਡੀ ਭਾਨੇ ਤੇ ਅਸੀਂ ਤੁੱਕਾ ਜਿਹਾ ਲਾ ਲਿਆ ਤਾਂ ਵੀ ਇਹ ਆ ਬਾਈ ਕੋਈ ਐਡੀ ਉਹ ਨਹੀਂ ਹੈਗੀ।
ਸਹੀ ਗੱਲ।
ਯਾਨੀ ਇੰਨੀ ਗੱਲ ਆ ਵੀ ਚਲੋ ਕੁਛ ਨਾ ਕੁਛ ਤਾਂ ਮੁੜਿਆ।
ਹਾਂ, ਇਹ ਤਾਂ ਹੈ।
ਬਾ ਊਂ ਜੇ ਹੌਸਲਾ ਜਿਹਾ ਕਹਿਣਾ ਕਿਸੇ ਨੂੰ ਯਕੀਨ ਜਿਹਾ ਦਵਾਉਣਾ, ਫਿਰ 2.5-3 ਕਿੱਲਿਆਂ ਦਾ ਝਾੜ ਦੱਸ ਦੇਵੇ ਵੀ ਹੁਣ ਤਾਂ ਅੱਜ ਦੋ ਵਢਾਉਣੇ ਆ, ਜੇ 40 ਹੋ ਗਈ ਕੱਲ ਨੂੰ ਕਹਿ ਸਕਦਾ ਵੀ 40 ਕੁਆਂਟਲ ਹੋ ਗਈ, ਕਿੱਲਾ ਬਾਅਦ ਚ ਕਹਿ ਦੀ 2 ਮਿੰਟ ਜਾਨੂੰ ਬੰਦਾ
ਹੂੰ ਹੂੰ
ਦੋ ਕੰਮ ਨੇ ਹੁਣ ਵਿਜੇ ਪਾਇਆ ਬਾਈ, ਜੇ ਕੋਈ ਤੈਂ ਚੌੜ ਕਰਦਾ ਗਾਲਾਂ
ਸੋਚਣ ਲੱਗ ਜੂਗਾ।
ਹੂੰ ਹੂੰ
ਕੱਢਦੇ ਸਿੱਧੀ ਵੀ ਸਾਲਿਆ ਤੂੰ ਕਿਤੇ ਤੇਰੇ ਕੋਲ ਜੁਦਾ ਹੀ ਹੋ।
ਹੱਦ 25 26 ਹੋ ਜੂ।
ਹੂੰ ਹੂੰ
ਉਹ ਨਹੀਂ ਹੋਣੀ ਨਹੀਂ ਯਾਰ, 25 26 ਨਹੀਂ ਹੋਣੀ ਤੇਰੇ ਸਾਹਮਣੇ।
ਹਾਂ।
30 ਤੇ ਉੱਪਰ 30 31 32 35 ਜਿਹੜਾ ਕਹਿੰਦਾ ਬਾਈ ਝੂਠ ਆ, ਕਿਉਂਕਿ ਅਸੀਂ ਵੀ ਖੇਤੀ ਓ ਕਰਦੇ ਆ।
ਹੂੰ 25 ਦੇ ਉੱਪਰ
20 22
25 ਦੇ ਉੱਪਰ
ਆ, 25 ਦੇ ਉੱਪਰ ਆ।
ਮੰਡੇ 'ਚ ਬਾਈ ਵੱਡੀ ਆ, ਬਹੁਤ ਤਕੜੀ ਜੀਰੀ ਦੀ।
ਆਸ ਨਹੀਂ ਆ।
ਕਿੰਨਾ ਝਾੜ ਪ੍ਰਧਾਨ?
ਆਪਣੇ
ਮੰਡੀ 'ਚ ਵੱਡੀ ਜਿਹੜੀ ਪੁੱਛਿਆ ਫੋਨ ਬੱਦੀ ਬਾਈ ਤੇ ਤਕੜੀ ਜੀਰੀ ਦੀ ਹੈ ਨਹੀਂ ਏਡੀ ਗੱਲਬਾਤ।
ਉਹ ਵੀ 22 23 ਨਿਕਲਣਾ ਤਕੜੀ ਜੀਰੀ।
ਨਾਲੇ ਸਾਡੀ ਜ਼ਮੀਨ ਨਾਲ ਤੇ ਮੰਡ ਵਾਲੀ ਤਗੜੀ ਆ।
ਪ੍ਰਧਾਨ, ਸ਼ਕਤੀਮਾਨ ਦਾ ਰੰਗ ਰੂਪ ਠੀਕ ਹੈ?
ਹਾਂ ਹਾਂ।
ਹਾਂ,
ਲੈ ਸ਼ਰਤ ਲਾ ਲਾ, ਮੈਂ ਤੈਨੂੰ ਦੋ ਇਕੱਠੇ ਮੂੰਹ ਚ ਪਾ ਕੇ ਦਿਖਾਵਾਂ।
ਉਹ ਰਹਿਣ ਦੇ।
ਰਹਿਣ ਦੇ ਪ੍ਰਧਾਨ, ਆਹ ਤਾਂ ਨਹੀਂ ਚੱਕਣਾ ਜਿੱਕਣਾ ਆਪਾਂ ਨੇ
ਲਾ ਲਾ, ਉਹ ਕਿਤੇ ਨਹੀਂ 100 ਰੁਪਏ ਹਾਰ ਜੂਗਾ। 10 10 100 ਰੁਪਏ ਦੀ ਸ਼ਰਤ ਲਾ ਠੰਡੇ ਦੀ ਬੋਤਲ ਲਈ।
ਲਾਉਣੀ ਹੋਣੀ ਹੈਗੀ। ਤੂੰ ਤਾਂ ਹੁਣ ਲੱਡੂ ਜੇ ਵੀ ਖਾ ਜੂਗਾ।
ਇਹ ਥਾਲੀ ਦੇ ਰੀਤੀ ਸ਼ਰਤ।
ਹਾਂ।
ਇੱਕ ਰਸਗੁੱਲਿਆਂ ਦੇ ਕਹਿੰਦੇ ਜੀਜਾ ਜੀ ਖਾ ਨਹੀਂ ਸਕਦੇ, ਇੱਕ ਡੱਬਾ ਰਸਗੁੱਲਿਆਂ ਦਾ ਖਾ ਕੇ ਇੱਕ 2 ਲੀਟਰ ਦੀ ਬੋਤਲ ਪੀ ਗਿਆ। ਕਹਿੰਦਾ ਲੈ ਆ ਉਹਦੇ।
ਮਹਿੰਗਾ ਪੈ ਗਿਆ ਜੱਗੇ ਆਹ।
ਉਹ ਕਹਿੰਦੇ ਵੀ ਹੱਥ ਉਹ ਲਾ ਦੇ ਭਲਾ, ਇਹ ਕਿਤੇ ਮਹਾਜਨ ਸੁੰਘਦੇ ਆ ਤੇ ਸ਼ੂਗਰ ਹੋ ਜਾਊਗਾ ਉਹ ਇਹਨੂੰ ਬਸ।
ਹਾਂ, ਇਹ ਛੱਡਦਾ ਨਹੀਂ
ਸਾਨੂੰ ਟੱਕਰ ਦੇ 6 ਮਹੀਨੇ ਬਾਅਦ।
ਜੱਗੇ। ਆਹ ਤਾਂ ਖੜਾ ਹੋ ਜਾਣਾ ਤਾਂ ਪ੍ਰਧਾਨ ਟਰੈਕਟਰ ਨੇ
ਉਹਦੇ ਬਾਅਦ ਤਾਂ ਝੱਟ ਪੱਟ ਰਾਉਂਡ ਆਪੇ ਟੱਕਰ ਦੇ ਸਾਨੂੰ, ਮਿੱਠਾ ਤਾਂ 6 ਮਹੀਨੇ ਬਾਅਦ ਟੱਕਰਦਾ।
ਹੈ। ਪ੍ਰਧਾਨ, ਐਨੇ ਤਾਂ ਟਾਇਰ ਲਾਉਣੇ।
ਨਹੀਂ,
ਨਹੀਂ, ਇਹ ਨਹੀਂ ਲਾਉਂਦੇ।
ਹਾਂ, ਇਹ ਤਾਂ ਹਾਲੈਂਡ ਦੇ ਟਾਇਰ ਵੀ
8 ਨਹੀਂ।
ਨਹੀਂ, ਉਹ ਇਹਦਾ ਬਹੁਤਾ ਬਹੁਤਾ ਭਾਰਾ ਜਿਹੜੇ ਲਾਉਂਦੇ ਆ।
ਚਕਾਉਂਦਾ ਹਲੇ, ਬੀਜ ਪਏ ਤੇ ਚੱਕੂਗਾ। ਨਿੱਗਰ ਹੈ। ਨਹੀਂ ਅੰਕਲ,
ਆਹ ਦੇਖੋ ਇੱਧਰ
ਪ੍ਰਧਾਨ ਚੱਲ।
ਨਹੀਂ,
ਪੱਤੀਆਂ ਤੇਰੇ ਨਵੀਆਂ ਪਾਈਆਂ ਵੀ ਭਲਾ।
ਹਾਂ
9800 ਦੀਆਂ ਹੈ।
ਪ੍ਰਧਾਨ, ਸੁਪਨੇ ਮਾ ਤਾਂ ਨਹੀਂ ਖਾਂਦਾ, ਹਿਲਾ ਕੇ ਦੇ ਲੈ ਸਰੀਰ।
ਨਹੀਂ, ਠੀਕ ਆ।
ਕੈਮਰੇ ਰਿਕਾਰਡਿੰਗ ਹੁੰਦੀ ਆ,
ਭਾਗਾਂ ਵਾਲਾ ਬੰਦਾ ਜਿਹਦੇ ਘਰਾਂ ਪੈਰ ਪੈ ਗਿਆ ਨਾ।
ਹਾਂ
ਕੈਮਰੇ ਰਿਕਾਰਡਿੰਗ ਹੁੰਦੀ ਆ।
ਹਾਂ, ਭਾਗਾਂ ਵਾਲਾ ਬੰਦਾ ਭਾਈ।